ਸਤਿ ਸ਼੍ਰੀ ਅਕਾਲ ਦੋਸਤੋ, ਆ ਇੱਕ ਵੀਡੀਓ ਦੇਖਿਓ ਅਹ ਜਿਹੜੀ ਦੋ ਤਿੰਨ ਦਿਨਾਂ ਦੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਇਹ ਵੀਡੀਓ ਦੇਖੋ ਕਿਵੇਂ ਧੱਕਾ ਹੋ ਰਿਹਾ ਕਿਸੇ ਗਰੀਬ ਨਾਲ। ਵੀਡੀਓ ਦੇਖੋ ਪਹਿਲਾਂ, ਫਿਰ ਆਪਾਂ ਬਾਅਦ ਚ ਕਰਦੇ ਹਾਂ ਇਸ ਬਾਰੇ ਗੱਲ। ਦੋਸਤੋ, ਇਹ ਕਿਸੇ ਪਿੰਡ ਦੇ ਦੀ ਕੋਈ ਲੜਾਈ ਝਗੜੇ ਦੀ ਵੀਡੀਓ ਹੈਗੀ ਹੈ। ਕਿਸੇ ਗਰੀਬ ਬੰਦੇ ਦਾ ਟਰੈਕਟਰ ਹੈ ਬਿਲਕੁਲ ਨਵਾਂ, ਤੇ ਹੰਕਾਰੇ ਹੋਏ ਲੋਕ ਉਹਨੂੰ ਕਿਵੇਂ ਭੰਨ ਤੋੜ ਰਹੇ ਤੇ ਅੱਗ ਲਾ ਰਹੇ ਨੇ। ਲੜਾਈ ਦੀ ਵਜ੍ਹਾ ਦਾ ਤਾਂ ਦੇਖੋ ਕੁਛ ਨਹੀਂ ਕਹਿ ਸਕਦੇ ਵੀ ਕੀ ਕਾਰਨ ਹੈ, ਨਾ ਹੀ ਤਾਂ ਪਿੰਡ ਦਾ ਪਤਾ ਵੀ ਕਿਹੜਾ ਪਿੰਡ ਹੈ, ਪਰ ਦੇਖਣ ਤੋਂ ਪਤਾ ਲੱਗ ਰਿਹਾ ਵੀ ਇਹ ਕੋਈ ਗਰੀਬ ਬੰਦੇ ਦਾ ਟਰੈਕਟਰ ਹੈਗਾ ਤੇ ਦੂਜੇ ਜਿਹੜੇ ਲੋਕ ਨੇ ਹੰਕਾਰੇ ਹੋਏ ਲੋਕ ਨੇ। ਆਪਾਂ ਜਾਤੀ ਤੌਰ ਤੇ ਤਾਂ ਗੱਲ ਨਹੀਂ ਕਰਾਂਗੇ ਵੀ ਕੌਣ ਨੇ, ਪਰ ਦੇਖਣ ਤੋਂ ਹੀ ਪਤਾ ਲੱਗ ਰਿਹਾ ਵੀ ਉਹ ਹੰਕਾਰੇ ਹੋਏ ਲੋਕ ਨੇ, ਉਹ ਗਰੀਬ ਤੇ ਸੜਦੇ ਆ। ਇਹ ਸਾੜੇ ਦਾ ਕਾਰਨ ਹੀ ਹੈ ਵੀ ਉਸਦਾ ਨਵਾਂ ਟਰੈਕਟਰ ਭੰਨਿਆ ਤੋੜਿਆ ਜਾ ਰਿਹਾ ਤੇ ਅੱਗ ਲਾਈ ਜਾ ਰਹੀ ਹੈ। ਅੱਗ ਲਾਉਣ ਦੀ ਕੋਸ਼ਿਸ਼ ਜਦੋਂ ਪਹਿਲਾਂ ਕੀਤੀ, ਥੋੜ੍ਹੀ ਅੱਗ ਲੱਗੀ ਤੇ ਫਿਰ ਉਸ ਤੋਂ ਬਾਅਦ ਕਿਸੇ ਨੇ ਬੁਝਾਉਣ ਦੀ ਵੀ ਕੋਸ਼ਿਸ਼ ਕੀਤੀ। ਜਿਹਨੇ ਬੁਝਾਉਣ ਦੀ ਕੋਸ਼ਿਸ਼ ਕੀਤੀ ਉਹਦੇ ਲਈ ਬਹੁਤ ਧੰਨਵਾਦ ਆ ਉਹਦਾ। ਕੋਸ਼ਿਸ਼ ਅੱਗ ਲਾਉਣ ਦੀ ਨਹੀਂ ਕਰਨੀ ਚਾਹੀਦੀ, ਬੁਝਾਉਣ ਦੀ ਕਰਨੀ ਚਾਹੀਦੀ ਹੈ। ਇੱਕ ਹੋਰ ਨਾਲ ਦੀ ਨਾਲ ਇੱਕ ਜਨਾਨੀ ਬਾਹਰ ਨਿਕਲ ਕੇ ਆਉਂਦੀ, ਉਹ ਕਿਵੇਂ ਭੰਗੜੇ ਪਾਉਂਦੀ ਹੈ, ਹੈ ਨਾ। ਤੇ ਉਸ ਤੋਂ ਬਾਅਦ ਖੁਦ ਫਿਰ ਉਹੀ ਬੰਦਾ ਆਉਂਦਾ ਜਿਹੜਾ ਪਹਿਲਾਂ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਸੀ, ਤੇ ਅੱਗ ਲਾ ਕੇ ਜਦੋਂ ਵਾਪਸ ਮੁੜਨ ਲੱਗਦਾ ਤਾਂ ਉਸੇ ਨੂੰ ਪੈ ਜਾਂਦੀ ਅੱਗ। ਸੋ ਇਹਨੂੰ ਕਹਿੰਦੇ ਆ ਵੀ ਹੰਕਾਰ ਨੂੰ ਮਾਰ। ਜਿੰਨਾ ਬੰਦਾ ਹੰਕਾਰੀ ਹੈ ਉਹਨੂੰ ਮਾਰ ਪੈ ਜਾਂਦੀ ਹੈ। ਸੋ ਸਜ਼ਾ ਤਾਂ ਕੁਛ ਨਾ ਕੁਛ ਤਾਂ ਇੱਥੇ ਹੀ ਮਿਲ ਗਈ, ਤੇ ਬਾਕੀ ਜਿਹੜੀ ਜੇ ਇਹ ਟਰੈਕਟਰ ਦਾ ਬੀਮਾ ਬੂਮਾ ਹੋਇਆ ਤੇ ਬੀਮੇ ਵਾਲੇ ਤਾਂ ਫਿਰ ਕਲੇਮ ਆਪਦੇ ਕੋਲੋਂ ਨਹੀਂ ਦਿੰਦੇ, ਫਿਰ ਇਸੇ ਤੋਂ ਭਰਵਾਉਣਗੇ, ਨਾਲੇ ਮਿਲੂਗੀ ਸਜ਼ਾ। ਬੀਮਾ ਨਾ ਵੀ ਹੋਇਆ, ਅੱਗ ਲਾਉਣ ਦੀ ਤਾਂ ਸਜ਼ਾ ਹੀ ਬਹੁਤ ਭੈੜੀ ਹੈ। ਸਾਰੀਆਂ ਸਜ਼ਾਵਾਂ ਨਾਲੋਂ ਭੈੜੀ ਹੈ ਅੱਗ ਅੱਗ ਲਾਉਣ ਦੀ ਸਜ਼ਾ, ਤੇ ਖਹਿੜਾ ਨਹੀਂ ਛੁੱਟਦਾ। ਹੁਣ ਤਾਂ ਇਹਨਾਂ ਨੇ ਹੰਕਾਰ ਦੇ ਵਿੱਚ ਕਿੱਡੀ ਵੱਡੀ ਗਲਤੀ ਕਰੀ ਹੈ, ਫਿਰ ਇਹ ਕਰਨਗੇ ਮਿੰਨਤਾਂ, ਇਹਨਾਂ ਦੀਆਂ ਵੀ ਮਿੰਨਤਾਂ ਕਰਨਗੇ ਤੇ ਫਿਰ ਲੀਡਰਾਂ ਦੀਆਂ ਵੀ ਮਿੰਨਤਾਂ ਕਰਨਗੇ। ਅਖੀਰ ਨੂੰ ਖਹਿੜਾ ਨਹੀਂ ਛੁੱਟਦਾ, ਕੇਸ ਬਣੂ ਬਣੂਗਾ ਤੇ ਡਬਲ ਕੇਸ ਹੋਊਗਾ। ਨਾਲੇ ਤਾਂ ਬੀਮੇ ਵਾਲੇ ਕਰਨਗੇ ਜੇ ਬੀਮਾ ਹੋਇਆ ਹੋਇਆ ਟਰੈਕਟਰ ਦਾ, ਵੈਸੇ ਨਵਾਂ ਹੀ ਹੈ, ਲੱਗਦਾ ਵੀ ਬੀਮਾ ਹੋਇਆ ਹੋਊਗਾ, ਤੇ ਨਾਲੇ ਅੱਗ ਲਾਉਣ ਦਾ ਅਲੱਗ ਤੋਂ ਕੇਸ ਬਣਦਾ ਹੁੰਦਾ। ਸੋ ਹੰਕਾਰ ਨਹੀਂ ਕਰਨਾ ਚਾਹੀਦਾ। ਗਰੀਬ ਕਿੱਧਰ ਜਾਵੇ ਫਿਰ, ਗਰੀਬ ਕੀ ਕਰੇ ਨਾ। ਸੋ ਕਾਰਨ ਕੋਈ ਹੋਰ ਵੀ ਹੋ ਸਕਦਾ, ਆਪਾਂ ਇਹ ਨਹੀਂ ਕਹਿੰਦੇ ਵੀ ਇਹ ਮਤਲਬ ਵੀ ਕੋਈ ਕਿਸੇ ਲੜਾਈ ਝਗੜੇ ਦਾ ਕਾਰਨ ਹੋਰ ਵੀ ਹੋ ਸਕਦਾ, ਪਰ ਇੰਨਾ ਹੰਕਾਰ ਵੀ ਨਹੀਂ ਚਾਹੀਦਾ ਵੀ ਯਾਰ ਕਿਸੇ ਨਾਲ ਇੰਨਾ ਧੱਕਾ ਹੋ ਜੇ। ਉਹ ਕਹਿੰਦਾ ਲਾ ਦੋ ਲਾ ਦੋ ਕਹੀ ਜਾਂਦਾ ਉਹ ਨਾ, ਫਿਰ ਤੁਹਾਨੂੰ ਪਤਾ ਲੱਗੂਗਾ। ਬਾਕੀ ਸਹੀ ਗੱਲ ਆ, ਉਹਨੂੰ ਪਤਾ ਵੀ ਫਿਰ ਪਤਾ ਲੱਗੂ ਇਹਨਾਂ ਨੂੰ, ਹੈ ਨਾ। ਅਤੇ ਬਾਕੀ ਹੰਕਾਰ ਬਹੁਤ ਮਾੜੀ ਚੀਜ਼ ਹੁੰਦੀ ਹੈ, ਹੰਕਾਰ ਨੂੰ ਮਾਰ ਪੈਂਦੀ ਪੈਂਦੀ ਹੈ। ਹੁਣ ਅੱਗ ਤਾਂ ਉਹਨੂੰ ਲੱਗ ਗਈ, ਪਤਾ ਨਹੀਂ ਅੰਦਰ ਵੜ ਕੇ ਕਿੰਨੀ ਕੁ ਲੱਗੀ ਹੋਊ, ਮੱਚ ਗਿਆ ਕੋਈ ਨਾ ਕੁਛ ਤਾਂ ਮੱਚਿਆ ਹੋਊਗਾ ਉਹਦਾ, ਕੇਸਾਂ ਕੂਸਾਂ ਨੂੰ ਪੈ ਗਈ ਹੋਣੀ ਹੈ।
ਕੱਪੜੇ ਮੱਚ ਗਏ ਨੇ, ਕੱਪੜੇ ਲਾਹੁੰਦੇ ਲਾਹੁੰਦੇ ਹੀ ਪਿੰਡੇ ਨੂੰ ਪੈ ਜਾਂਦੀ ਹੁੰਦੀ ਹੈ। ਪੈਟਰੋਲ ਚੀਜ਼ ਹੀ ਇਹੋ ਜਿਹੀ, ਚਮੜੀ 'ਚ ਵੜਦਾ, ਫਿਰ ਚਮੜੀ ਨੂੰ ਪੈਂਦੀ ਹੈ। ਅਤੇ ਬਹੁਤ ਧੱਕਾ ਹੋ ਰਿਹਾ ਗਰੀਬ ਨਾਲ। ਤਕੜਾ ਬੰਦਾ ਜਿਹੜਾ ਹੰਕਾਰੀ ਬੰਦਾ ਹੁੰਦਾ, ਗਰੀਬ ਨੂੰ ਮਾਰ ਪਾਉਂਦੇ ਪਾਉਂਦਾ। ਸੋ ਸਭ ਨੂੰ ਚਾਹੀਦਾ ਇਸ ਤਰ੍ਹਾਂ ਦੇ ਧੱਕੇਸ਼ਾਹੀਆਂ ਨਾ ਹੋਣ, ਗਰੀਬਾਂ ਨਾਲ ਨਾ ਕਰੇ ਕੋਈ। ਕੁਦਰਤ ਬੜੀ ਵੱਡੀ ਵੱਡੀ ਚੀਜ਼ ਹੈ, ਫਿਰ ਕੁਦਰਤ ਇਨਸਾਫ ਤਾਂ ਕਰਦੀ ਹੋਈ ਹੈ, ਜਿਵੇਂ ਇਹਨੂੰ ਹੰਕਾਰ ਨਾਲ ਮਾਰ ਪਈ ਹੈ।